ਔਰ ਲੋਕਾਂ ਨੂੰ ਇਹ ਗੱਲ ਸੁਣਨ ਲਈ, ਜਦੋਂ ਸੁਣਦੇ ਨੇ ਲੋਕ ਤਾਂ ਥੋੜ੍ਹੀ ਜਿਹੀ ਅਸੁਖਾਵੀਂ ਲੱਗਦੀ ਹੈ ਕਿ ਯਾਰ ਇਹ ਕੀ ਹੋ ਰਿਹਾ ਸਾਰਾ ਕੁਛ, ਕਿਉਂਕਿ ਲੋਕਾਂ ਦਾ ਮਤਲਬ ਹੁੰਦਾ ਗਾਇਕ ਤੋਂ ਗਾਣੇ ਸੁਣਨੇ, ਐਕਟਰ ਦੀਆਂ ਫਿਲਮਾਂ ਦੇਖਣੀਆਂ, ਔਰ ਇਹ ਸਾਰੇ ਕਾਸੇ ਦੇ ਵਿੱਚ ਇੱਕ ਮਤਲਬ 10-10 15-15 ਆਪਣੇ ਗੰਨਮੈਨ ਤੁਰੇ ਫਿਰਨ, ਕਿਉਂਕਿ ਲੋਕਾਂ ਨੇ ਇੱਕ Taur ਦਾ ਸਿੰਬਲ ਬਣਾ ਲਿਆ ਕਿ ਜਿਹਦੇ ਕੋਲੇ ਜਿੰਨੇ ਗੰਨਮੈਨ ਨੇ, it means ਉਹ ਬਹੁਤ ਵੱਡਾ ਬੰਦਾ ਹੈ। ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ ਔਰ ਉਹ ਇੱਕ ਸਮਾਂ ਇੱਦਾਂ ਦਾ ਚੱਲ ਪਿਆ ਕਿ ਗੈਂਗਸਟਰ ਇੱਕ ਸ਼ਬਦ ਬਹੁਤ ਹੀ ਬੋਲਿਆ ਜਾਣ ਲੱਗ ਪਿਆ, ਸੁਣਿਆ ਜਾਣ ਲੱਗ ਪਿਆ। ਫਿਲਮਾਂ ਲਈ ਤਾਂ ਬਹੁਤ ਸੁਖਾਵਾਂ ਮਾਹੌਲ ਆ, ਪਰ ਮੈਨੂੰ ਲੱਗਦਾ ਥੋੜ੍ਹਾ ਜਿਹਾ ਜਿਹੜੇ ਫਿਲਮਾਂ 'ਚ ਕੰਮ ਕਰਦੇ ਨੇ ਐਕਟਰ, ਗਾਇਕ, ਉਹਨਾਂ ਲਈ ਥੋੜ੍ਹਾ ਜਿਹਾ ਔਖਾ ਹੈਗਾ।
ਅਮਰਦੀਪ ਜੀ, ਕਿਵੇਂ ਦੇਖਦੇ ਹੋ, ਅਗਰ ਤੁਸੀਂ ਡਾਇਰੈਕਟਰ ਹੋ, ਫਿਲਮ ਨੂੰ ਡਾਇਰੈਕਟ ਕਰਦੇ ਹੋ ਕਿ ਇਸ ਵੇਲੇ ਪੰਜਾਬ ਦੇ ਮਾਹੌਲ ਦੇ ਵਿੱਚ ਜ਼ਿਕਰ ਕਰਿਆ ਜਾਵੇ ਤਾਂ ਫਿਲਮਾਂ ਲਈ ਕਿੰਨਾ ਸੁਖਾਵਾਂ ਮਾਹੌਲ ਹੈ ਪਹਿਲਾਂ ਤੋਂ?
ਜੀ, ਫਿਲਮਾਂ ਲਈ ਤਾਂ ਬਹੁਤ ਸੁਖਾਵਾਂ ਮਾਹੌਲ ਆ, ਪਰ ਮੈਨੂੰ ਲੱਗਦਾ ਥੋੜ੍ਹਾ ਜਿਹਾ ਜਿਹੜੇ ਫਿਲਮਾਂ 'ਚ ਕੰਮ ਕਰਦੇ ਨੇ ਐਕਟਰ, ਗਾਇਕ, ਉਹਨਾਂ ਲਈ ਥੋੜ੍ਹਾ ਜਿਹਾ ਔਖਾ ਹੈਗਾ, ਕਿਉਂਕਿ ਪਿਛਲੇ ਸਮੇਂ ਤੋਂ ਜਦੋਂ ਤੋਂ ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ ਔਰ ਉਹ ਇੱਕ ਸਮਾਂ ਇੱਦਾਂ ਦਾ ਚੱਲ ਪਿਆ ਕਿ ਗੈਂਗਸਟਰ ਇੱਕ ਸ਼ਬਦ ਬਹੁਤ ਹੀ ਬੋਲਿਆ ਜਾਣ ਲੱਗ ਪਿਆ, ਸੁਣਿਆ ਜਾਣ ਲੱਗ ਪਿਆ, ਔਰ ਤੁਹਾਡੇ ਖਾਸ ਕਰਕੇ ਮੀਡੀਆ ਦੇ ਵਿੱਚ ਇਹ ਗੱਲ ਬਹੁਤ ਜ਼ਿਆਦਾ ਆਉਣ ਲੱਗ ਪਈ। ਉਹਨਾਂ ਦਾ ਸੰਬੰਧ ਫਿਰ ਗਾਇਕਾਂ ਨਾਲ ਜੋੜਿਆ ਜਾਂਦਾ ਹੈ ਨਾ, ਕਿ ਉਹ ਧਮਕੀਆਂ ਦਿੰਦੇ ਨੇ, ਕਿਉਂਕਿ ਗਾਇਕਾਂ ਕੋਲੇ ਬਹੁਤ ਸਾਰੇ ਪੈਸੇ ਹੁੰਦੇ ਨੇ, ਉਹਨਾਂ ਤੋਂ ਪੈਸੇ ਮੰਗੇ ਜਾਂਦੇ ਨੇ। ਇਸ ਸਾਰੇ ਕਾਸੇ ਦਾ ਪ੍ਰਭਾਵ ਆ ਜਿਹੜਾ ਉਹ ਜਦੋਂ ਪੈਂਦਾ ਹੈਗਾ ਮਤਲਬ ਐਕਟਰਾਂ 'ਤੇ, ਗਾਇਕਾਂ 'ਤੇ, ਗਾਇਕ ਐਕਟਰਾਂ 'ਤੇ, ਖਾਸ ਕਰਕੇ ਜਿਹੜੇ ਸਫਲ ਬੰਦੇ ਨੇ। ਔਰ ਲੋਕਾਂ ਨੂੰ ਇਹ ਗੱਲ ਸੁਣਨ ਲਈ, ਜਦੋਂ ਸੁਣਦੇ ਨੇ ਲੋਕ ਤਾਂ ਥੋੜ੍ਹੀ ਜਿਹੀ ਅਸੁਖਾਵੀਂ ਲੱਗਦੀ ਹੈ ਕਿ ਯਾਰ ਇਹ ਕੀ ਹੋ ਰਿਹਾ ਸਾਰਾ ਕੁਛ, ਕਿਉਂਕਿ ਲੋਕਾਂ ਦਾ ਮਤਲਬ ਹੁੰਦਾ ਗਾਇਕ ਤੋਂ ਗਾਣੇ ਸੁਣਨੇ, ਐਕਟਰ ਦੀਆਂ ਫਿਲਮਾਂ ਦੇਖਣੀਆਂ, ਔਰ ਇਹ ਸਾਰੇ ਕਾਸੇ ਦੇ ਵਿੱਚ ਇੱਕ ਮਤਲਬ 10-10 15-15 ਆਪਣੇ ਗੰਨਮੈਨ ਤੁਰੇ ਫਿਰਨ ਉਹਨਾਂ ਦੇ ਨਾਲ ਹੈ ਨਾ, ਔਰ ਪਰਸਨਲ ਜਿਹੜੇ ਹੁੰਦੇ ਆ ਬੋਡੀਗਾਰਡ ਉਹ ਅੱਡ ਆ, ਸਰਕਾਰੀ ਆ ਜਿਹੜੇ ਉਹ ਵੱਖ ਆ।
ਜੀ।
ਤਾਂ ਲੋਕਾਂ ਨੂੰ ਇੱਦਾਂ ਲੱਗਦਾ ਕਿ ਕੁਛ ਹੈਗਾ, ਮਤਲਬ ਕੁਛ ਜੋ ਠੀਕ ਨਹੀਂ ਗਾ। ਇਸ ਕਰਕੇ ਮੈਨੂੰ ਲੱਗਦਾ ਵੀ ਇਹਦੇ 'ਚ ਇੱਕ ਤਾਂ ਦਿਖਾਵਾ, ਗੱਲ ਉਨੀ ਹੈ ਨਹੀਂ ਗੀ ਜਿੰਨੀ, ਕਿਉਂਕਿ ਇੱਥੇ ਹਰ ਕੋਈ ਜਿਹੜਾ ਜਿਹਦੀ ਬਣਦੀ ਹੁੰਦੀ ਆ ਚਾਰ ਕਿਸੇ ਮੰਤਰੀ ਨਾਲ, ਕਿਸੇ MLA ਨਾਲ ਜਾਂ ਕਿਸੇ ਪੁਲਿਸ ਆਫੀਸਰ ਨਾਲ, ਉਹ ਕਹਿੰਦਾ ਜੀ ਮੈਨੂੰ ਵੀ ਗੰਨਮੈਨ ਚਾਹੀਦੇ ਆ, ਕਿਉਂਕਿ ਲੋਕਾਂ ਨੇ ਇੱਕ Taur ਦਾ ਸਿੰਬਲ ਬਣਾ ਲਿਆ ਕਿ ਜਿਹਦੇ ਕੋਲੇ ਜਿੰਨੇ ਗੰਨਮੈਨ ਨੇ, it means ਉਹ ਬਹੁਤ ਵੱਡਾ ਬੰਦਾ।